ਚਾਹੋਗੇ, ਮੰਦਭਾਗੀ ਘਟਨਾ ਅ, ਪਹਿਲਗਾਮ ਦੇ ਵਿੱਚ ਹੋਈ ਆ, ਅੱਜ ਬਾਜ਼ਾਰ ਬੰਦ ਕੀਤੇ ਗਏ ਆ, ਤੁਸੀਂ ਵੀ ਸਮਰਥਨ ਕੀਤਾ, ਕਿਵੇਂ ਦੇਖਦੇ ਹੋ?
ਯਾਰ, ਇਦੋਂ ਮਾੜੀ ਤੇ ਘਿਨਾਉਣੀ ਹਰਕਤ ਹੋ ਨਹੀਂ ਸਕਦੀ ਸੀ। ਅ ਕਹਿਣ ਤੇ ਕਰਨ 'ਚ ਬੜਾ ਫਰਕ ਹੁੰਦਾ ਹੈ। ਜੋ ਆਪਣਾ ਪ੍ਰਧਾਨ ਮੰਤਰੀ ਹੈ, ਬੜਾ ਹੌਸਲੇ ਵਾਲਾ, ਬੜਾ ਉਹਨੇ ਪਹਿਲਾਂ ਵੀ ਬਹੁਤ ਵਾਰੀ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ। ਆਪਣੀ ਫੌਜ ਅੰਦਰ ਵੜ ਕੇ ਉਹਨਾਂ ਨੂੰ ਤਬਾਹ ਕਰਕੇ ਆਈ ਹੈ। ਐਸ ਵਾਰੀ ਪੰਗਾ ਵੱਡਾ ਲਿਆ ਤੇ ਪ੍ਰਮਾਤਮਾ ਮਿਹਰ ਕਰੂ, ਆਪਣੇ ਸਾਰੇ ਅੱਗੇ ਆ ਜਾਣਾ ਹੈ। ਇਹਨੂੰ ਉਸ ਦੀ ਗੱਲ ਦੇਣੀ ਆਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਵੀ ਦੇਸ਼ ਨੂੰ, ਫੌਜ ਨੂੰ ਲੋੜ ਹੈ, ਮੈਂ ਆਪਦੀਆਂ ਸੇਵਾਵਾਂ ਫੌਜ ਨੂੰ ਸਮਰਪਿਤ ਕਰਦਾ। ਜਿਸ ਤਰ੍ਹਾਂ ਦੀ ਜਿਵੇਂ ਲੋੜ ਹੈ ਕਿ ਮੈਂ ਆਪ ਸ਼ੂਟਰ ਵੀ ਨੇ, ਆਪ ਨਿਸ਼ਾਨੇਬਾਜ਼ ਵੀ ਨੇ, ਜਿੱਥੇ ਵੀ ਫੌਜ ਨੂੰ, ਹਿੰਦੁਸਤਾਨ ਨੂੰ ਮੇਰੀ ਲੋੜ ਹੈ, ਮੇਰੀਆਂ ਸੇਵਾਵਾਂ ਫੌਜ ਵਾਸਤੇ, ਹਿੰਦੁਸਤਾਨ ਵਾਸਤੇ ਚੌਵੀ ਘੰਟੇ ਹਾਜ਼ਰ ਨੇ। ਸੋ ਪਰਮਾਤਮਾ ਮਿਹਰ ਕਰੇ, ਜਿਨ੍ਹਾਂ ਨੇ ਐਡਾ ਵੱਡਾ ਜ਼ੁਲਮ ਕੀਤਾ ਹੈ, ਵੇਖੋ ਜਿਹਦੇ ਘਰੇ ਅੱਗ ਲੱਗੀ ਉਹਨੂੰ ਵੇਖੋ ਘਰ ਦਾ ਕੀ ਹਾਲ ਹੈ। ਜਵਾਨ ਬੱਚੇ, ਚਾਰ ਦਿਨ ਛੇ ਦਿਨ ਪਹਿਲਾਂ ਵਿਆਹ ਹੋਏ ਬੰਦੇ ਨੂੰ ਮਾਰਤਾ, ਉਹ ਅੱਗੇ ਸਾਰੀ ਜ਼ਿੰਦਗੀ ਪਈ ਹੈ, ਪਰਿਵਾਰ ਪਿਆ ਹੈ। ਇਹਨਾਂ ਨੂੰ ਸੇਕ ਲੱਗਣਾ ਚਾਹੀਦਾ ਹੈ। ਜਿਨ੍ਹਾਂ ਕੰਮ ਕੀਤਾ ਹੈ, ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਤੇ ਆਪਣਾ ਦੇਸ਼, ਆਪਣਾ ਮੁਲਕ ਨੂੰ ਵੱਧ ਤੋਂ ਵੱਧ ਸਜ਼ਾ ਦੇਊਗਾ, ਆਪਣੇ ਅੱਗੇ ਆਇਆ ਨਹੀਂ ਸਕਦਾ। ਬਹੁਤ ਬਹੁਤ ਧੰਨਵਾਦ।
ਮੁਕਤਸਰ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਕਿ ਅੱਜ ਬੰਦ ਰੱਖਿਆ ਗਿਆ ਗਿਆਰਾਂ ਵਜੇ ਤੱਕ?
ਪਰਮਾਤਮਾ ਦੀ ਕਿਰਪਾ ਨਾਲ ਮੁਕਤਸਰ ਤੋਂ ਬਹੁਤ ਸੋਹਣਾ ਹੁੰਗਾਰਾ ਮਿਲਿਆ। ਅੱਜ ਤਕਰੀਬਨ ਸਾਰਾ ਬਾਜ਼ਾਰ, ਸਾਰੀਆਂ ਦੁਕਾਨਾਂ ਬੰਦ ਹੈ। ਅੱਜ ਆਪਾਂ ਨੂੰ ਏਕਤਾ ਦੀ ਲੋੜ ਹੈ। ਅੱਜ ਲੋਕਾਂ ਨੇ ਏਕਤਾ ਸਬੂਤ ਦਿੱਤਾ, ਆਪਾਂ ਸਾਰੇ ਇਕੱਠੇ ਹੈ। ਇਹਨਾਂ ਭ੍ਰਿਸ਼ਟਾਚਾਰੀਆਂ ਦੇ ਉਲਟ ਆਪਾਂ ਸਾਰੇ ਇਕੱਠੇ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕੀ ਅੱਜ ਅ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਕੱਲ੍ਹ ਦਾ ਇਹ ਰੋਸ ਪ੍ਰਦਰਸ਼ਨ ਚੱਲਦਾ ਆ ਰਿਹਾ।
ਉਸ ਪ੍ਰਦਰਸ਼ਨ ਦੇ ਵਿੱਚ ਬੜਾ ਦੁੱਖ ਦੀ ਘਟਨਾ ਜਿਹੜੀ ਪਹਿਲਗਾਮ ਦੇ ਵਿੱਚ ਵਾਪਰੀ ਹੈ ਜੰਮੂ ਕਸ਼ਮੀਰ ਦੇ ਵਿੱਚ, ਸਾਨੂੰ ਉਹਦਾ ਬਹੁਤ ਵੱਡਾ ਦੁੱਖ ਹੋਇਆ। ਉਸ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਸਾਰਿਆਂ ਨੇ ਗਿਆਰਾਂ ਵਜੇ ਤੱਕ ਦੁਕਾਨਾਂ ਬੰਦ ਰੱਖੀਆਂ। ਸਾਰੇ ਮੁਕਤਸਰ ਸ਼ਹਿਰ ਨੇ ਉਹਦਾ ਸਮਰਥਨ ਵੀ ਦਿੱਤਾ ਹੈ। ਵਪਾਰ ਮੰਡਲ ਵੱਲੋਂ ਗਿਆਰਾਂ ਵਜੇ ਤੱਕ ਦੁਕਾਨਾਂ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀ। ਸਾਰਾ ਮੁਕਤਸਰ ਸ਼ਹਿਰ ਵਾਸੀ ਇੱਥੇ ਇਕੱਠੇ ਕੋਟਕਪੂਰਾ ਚੌਂਕ ਚੌਂਕ ਦੇ ਵਿੱਚ ਇਕੱਠੇ ਹੋਏ ਆ। ਜਿਹੜਾ ਇਹ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਘੋਰ ਗਲਤ ਅਨਸਰਾਂ ਨੇ ਜਿਹੜਾ ਇਹ ਦੇਸ਼ ਦੇ ਉੱਤੇ ਹਮਲਾ ਕੀਤਾ ਹੈ, ਉਹਦਾ ਪੁਰਜ਼ੋਰ ਵਿਰੋਧ ਕੀਤਾ ਹੈ ਤੇ ਉਸ ਤੇ ਇਹਨਾਂ ਨੂੰ ਤਕੜੀ ਕਾਰਵਾਈ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਜਾਵੇ।